BJP ਆਗੂ ਦਮਨ ਬਾਜਵਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪ੍ਰਾਈਮ ਮਿਨਿਸਟਰ ਗੁਰਦਾਸਪੁਰ ਤੋਂ ਹੁਣੇ-ਹੁਣੇ ਜਹਾਜ਼ ਦੇ ਰਾਹੀਂ ਦਿੱਲੀ ਰਵਾਨਾ ਹੋਏ ਨੇ। ਮੈਮ, ਅੰਦਰ ਗਏ, ਪ੍ਰਧਾਨ ਮੰਤਰੀ ਜੀ ਨਾਲ ਗੱਲਬਾਤ ਹੋਈ, ਤੁਹਾਨੂੰ ਲੱਗਦਾ 1600 ਕਰੋੜ ਰੁਪਏ ਨਾਲ ਪੰਜਾਬ ਦਾ ਨੁਕਸਾਨ ਦੀ ਭਰਪਾਈ ਹੋ ਜਾਏਗੀ?
ਦੇਖੋ, ਜੋ ਫਿਲਹਾਲ ਪ੍ਰਧਾਨ ਮੰਤਰੀ ਜੀ ਨੇ ਨਿਰੀਖਣ ਕੀਤਾ ਹੈ, ਹਲੇ ਤਾਂ ਇਹ ਫਸਟ ਈਅਰ ਸੀਗਾ।
ਹੂੰ ਹੂੰ
ਅਸੀਂ ਐਜ਼ BJP workers ਗਰਾਊਂਡ ਤੇ ਜਿਹੜੇ ਕੰਮ ਕਰ ਰਹੇ ਹਾਂ, ਅਸੀਂ ਇਸ ਤੋਂ ਵੱਧ ਦੀ ਵੀ ਮੰਗ ਕਰਾਂਗੇ, ਬਟ ਇਨੀਸ਼ੀਅਲ ਜੋ ਉਹਨਾਂ ਨੇ ਮਦਦ ਕੀਤੀ, ਉਹਦੇ ਲਈ ਅਸੀਂ ਉਹਨਾਂ ਦਾ ਧੰਨਵਾਦ ਕਰਦੇ।
ਹੂੰ ਹੂੰ ਤੁਹਾਨੂੰ ਲੱਗਦਾ 1600 ਕਰੋੜ ਇਨਫ ਹੈ?
ਨਹੀਂ, ਦੇਖੋ, it is ਹੁਣ ਉਹਨਾਂ ਨੇ ਅੱਜ ਸਾਰਾ ਜਿੰਨੇ ਜਿੱਥੇ ਜਿੱਥੇ ਫਲੱਡ ਸਿਚੁਏਸ਼ਨ ਸੀਗੀਆਂ, ਉਹਦਾ ਨਿਰੀਖਣ ਕੀਤਾ ਹੈ ਐਂਡ ਹਲੇ ਤਾਂ ਉਹ ਅੱਜ ਦੇਖ ਕੇ ਗਏ ਨੇ।
ਹੂੰ ਹੂੰ ਹੂੰ
ਇਹ ਤਾਂ 1600 ਕਰੋੜ ਤਾਂ ਉਹਨਾਂ ਨੇ ਇੱਥੇ ਆ ਕੇ ਜਿਹੜੀ ਅਨਾਉਂਸਮੈਂਟ ਕੀਤੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਫਰਦਰ ਅੱਜ ਤੋਂ ਬਾਅਦ ਉਹਦੀ ਫਰਦਰ ਉਹ 'ਤੇ ਗੱਲਬਾਤ ਹੋਊਗੀ ਨਾ ਕਿ ਹਾਂ, ਕਿੰਨਾ ਕੁ ਸਿਚੁਏਸ਼ਨ ਹੋਰ ਕੀ ਜ਼ਰੂਰਤਾਂ ਨੇ।
ਹੂੰ ਹੂੰ ਹੂੰ
ਪਲੱਸ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਜਿਹੜੀਆਂ ਵਿਦ ਟਾਈਮ ਪਤਾ ਲੱਗਣਗੀਆਂ। ਹਲੇ ਤਾਂ ਪਾਣੀ ਜਿਹੜਾ ਇਨੀਸ਼ੀਅਲ ਜਿਹੜਾ ਰੈਸਕਿਊ ਵਰਕ ਖਤਮ ਹੋਇਆ ਤੇ ਹੁਣ ਜਦੋਂ ਰਿਕਵਰੀ ਦਾ ਕੰਮ ਸ਼ੁਰੂ ਹੋਊਗਾ, ਉਦੋਂ ਬਹੁਤ ਚੀਜ਼ਾਂ ਦਾ ਪਤਾ ਲੱਗੇਗਾ।
ਅੱਛਾ, ਤੁਸੀਂ ਕਿਸਾਨ ਦੀ ਧੀ ਹੋ, ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਕੇਂਦਰ ਨੂੰ ਪੰਜਾਬ ਦੀ ਬਾਂਹ ਫੜਨੀ ਚਾਹੀਦੀ ਹੈ, ਕਿਉਂਕਿ ਨੁਕਸਾਨ ਬਹੁਤ ਵੱਡਾ ਹੋ ਗਿਆ, ਲੋਕਾਂ ਦੇ ਜੀਅ ਚਲੇ ਗਏ, ਮਾਲ ਡੰਗਰ ਚਲੇ ਗਿਆ, ਜ਼ਮੀਨਾਂ ਤਾਂ ਸਾਰੀਆਂ ਖਤਮ ਹੀ ਹੋ ਗਈਆਂ।
ਜੀ ਬਿਲਕੁਲ, ਜੀ ਬਿਲਕੁਲ ਬਿਲਕੁਲ। ਸੋ ਇਹਦੇ ਵਿੱਚ ਕੇਂਦਰ ਬਿਲਕੁਲ ਪੰਜਾਬ ਦੇ ਨਾਲ ਖੜਾ ਹੈ ਔਰ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ ਔਰ ਜਿਸ ਤਰੀਕੇ ਦੀ ਵੀ ਜਿਸ ਲੋਕਾਂ ਦੀ ਨੁਕਸਾਨ ਹੋਇਆ ਹੈ, ਉਸ ਦੀ ਭਰਪਾਈ ਵਿੱਚ ਕੇਂਦਰ ਜਿਸ ਤਰੀਕੇ ਦੀ ਵੀ ਮਦਦ ਕਰ ਸਕਦਾ ਹੋਇਆ ਕਰੇਗਾ।
ਹੂੰ ਹੂੰ ਹੂੰ
ਔਰ ਅਸੀਂ ਵੀ ਬੀਇੰਗ ਪੰਜਾਬ ਦੇ ਵਸਨੀਕ, ਬੀਇੰਗ ਕਿਸਾਨ, ਕਿਸਾਨਾਂ ਦੀ ਧੀ ਹੋਣ ਦੇ ਨਾਤੇ ਅਸੀਂ ਵੀ ਇਹ ਆਵਾਜ਼ ਉਠਾਵਾਂਗੇ ਕਿ ਜਿੰਨਾ ਜ਼ਿਆਦਾ ਕਿਸਾਨਾਂ ਦੀ ਮਦਦ ਹੋ ਸਕਦੀ ਹੈ, ਜਿੰਨਾ ਸਾਡੇ ਭੈਣ ਭਰਾ ਜਿਨ੍ਹਾਂ ਦੀਆਂ ਜ਼ਮੀਨਾਂ ਡੁੱਬੀਆਂ, ਜਿਨ੍ਹਾਂ ਦੇ ਡੰਗਰ ਪਸ਼ੂ ਮਰੇ ਹੈ, ਜਿਨ੍ਹਾਂ ਦੇ ਹੋਰ ਜਿਨ੍ਹਾਂ ਦਾ ਰੋਜ਼ੀ ਰੋਟੀ ਤੇ ਜਿਸ ਤੇ ਉਹਨਾਂ ਦਾ ਹੋਇਆ, not just that, ਜਿਹੜੇ ਸਾਡੇ ਭਰਾ, ਸਾਡੇ ਛੋਟੇ ਆੜ੍ਹਤੀਏ, ਦੁਕਾਨਦਾਰ, ਸਾਰਿਆਂ ਦਾ ਨੁਕਸਾਨ ਹੋਇਆ।
ਹੂੰ ਹੂੰ ਹੂੰ
ਇਸ ਜਿਹੜੀ ਆਪਦਾ ਦੀ ਸਥਿਤੀ ਹੈ, ਇਹਦੇ ਵਿੱਚ ਅਸੀਂ ਸਾਰੇ ਇਕੱਠੇ ਹਾਂ।
ਹੂੰ
ਸੋ ਜਿੰਨੀ ਮਦਦ ਕੇਂਦਰ ਤੋਂ ਹੋ ਸਕਦੀ ਹੋਏਗੀ, ਅਸੀਂ ਉਹਦੇ ਲਈ ਮੰਗ ਕਰਾਂਗੇ।
ਦੇਖੋ, ਸੂਬਾ ਸਰਕਾਰ ਨੇ 20,000 ਪਰ ਏਕੜ ਦਾ ਐਲਾਨ ਕੀਤਾ, ਤਾਂ ਲੱਗਦਾ ਨਹੀਂ ਇਹ 1600 ਕਰੋੜ ਦੇ ਨਾਲ ਸਾਰਾ ਇਹ ਕਵਰ ਅਪ ਹੋ ਜਾਣਾ?
ਜੀ
ਕਿਉਂਕਿ ਲੱਗਦਾ 20,000 ਅਗਰ ਕੇਂਦਰ ਪਾ ਦਿੰਦਾ ਤਾਂ ਕਿਸਾਨਾਂ ਦੇ ਜ਼ਖਮਾਂ ਤੇ ਮੱਲਮ ਲੱਗ ਜਾਣੀ ਸੀ।
ਨਹੀਂ, ਦੇਖੋ, ਜਿਹੜਾ 20,000 ਹੈ ਉਹ ਵੀ ਮੇਰੇ ਹਿਸਾਬ ਨਾਲ ਇਸ ਜੋ ਅੱਜ ਦੀ ਸਥਿਤੀ ਹੈ, ਕਿਉਂਕਿ ਪਿਛਲੀ ਵਾਰ ਜਿਹੜੇ 23 ਹੜ੍ਹ ਆਏ ਸੀ ਨਾ, ਉਹ ਜੁਲਾਈ ਚ ਆਏ ਸੀਗੇ।
ਹੂੰ ਹੂੰ
ਉਸ ਤੋਂ ਬਾਅਦ ਕਿਸਾਨਾਂ ਨੇ ਦੁਬਾਰਾ ਬਿਜਾਈ ਕਰ ਲਈ ਸੀਗੀ ਤੇ ਹੁਣ ਤਾਂ ਬਹੁਤ ਕਿਸਾਨਾਂ ਦੀ ਖੜੀ ਫਸਲ ਮਾਰੀ ਗਈ ਹੈ।
ਉਹੀ ਤਾਂ ਕਹਿ ਰਹੇ ਹਾਂ, 1600 ਕਰੋੜ ਇਨਫ ਨਹੀਂ ਨਾ ਹੈ।
ਸੋ 20,000 ਬਹੁਤ ਥੋੜਾ ਹੈ। ਤਾਂ ਮੈਂ ਉਹੀ ਗੱਲ ਕਰ ਰਹੀ ਹਾਂ ਨਾ, ਫਿਲਹਾਲ it is just first year ਉਹਨਾਂ ਨੇ ਅਨਾਉਂਸਮੈਂਟ ਕੀਤੀ, ਅਸੀਂ ਇਸ ਤੋਂ ਵੱਧ ਦੀ ਵੀ ਮੰਗ ਕਰਾਂਗੇ।
ਠੀਕ ਹੈ, ਦਮਨ ਬਾਜਵਾ ਸੀਗੇ, ਕਹਿੰਦੇ ਪ੍ਰਧਾਨ ਮੰਤਰੀ ਆਏ ਨੇ ਤੇ ਆਉਂਦੇ ਸਾਰ ਹੀ 1600 ਕਰੋੜ ਦਿੱਤਾ, ਕਹਿੰਦੇ ਉਮੀਦ ਕਰਦੇ ਹਾਂ ਕਿ ਹੋਰ ਵੱਧ ਤੋਂ ਵੱਧ ਮਿਲੇਗੀ, ਕਿਉਂਕਿ ਪ੍ਰਧਾਨ ਮੰਤਰੀ ਇੱਥੋਂ ਗੁਰਦਾਸਪੁਰ ਦੇ ਲਈ ਤੋਂ ਰਵਾਨਾ ਹੋ ਚੁੱਕੇ ਨੇ। ਪਰ 1600 ਕਰੋੜ ਰੁਪਏ ਦਾ ਅਗਰ ਜ਼ਿਕਰ ਕਰਿਆ ਜਾਵੇ ਤਾਂ ਪੰਜਾਬ ਦੇ ਲਈ ਕੀ ਇਹ ਕਾਫੀ ਨੇ? ਕਮੈਂਟ ਬਾਕਸ ਜ਼ਰੂਰ ਦੱਸੋ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, daily post punjabi.